ਸਤਿ ਸ੍ਰੀ ਅਕਾਲ। Rasender Chudamani Ras 6 ਮਹੀਨੇ 'ਚ ਤਿਆਰ ਹੁੰਦਾ ਹੈ। ਸੋਨਾ, ਚਾਂਦੀ, ਅਬਰਕ, ਬੰਗ ਭਸਮ, ਅਤੁਲ ਸ਼ਕਤੀ ਦਾਤਾ, ਹੋਰ ਭਸਮਾਂ ਪੈ ਕੇ ਇਹ ਬਣਦਾ ਹੈ। 13 ਜੜੀ ਬੂਟੀਆਂ ਦਾ ਰਸ ਜਾਂ ਕਾੜਾ ਕੱਢ ਕੇ ਟੋਟਲ 77 ਵਾਰ ਭਸਮਾਂ 'ਚ ਪਾ ਪਾ ਕੇ ਉਦੋਂ ਤੱਕ ਰਗੜਿਆ ਜਾਂਦਾ ਜਦੋਂ ਤੱਕ ਸੁੱਕਦਾ ਨਹੀਂ। ਇਹ ਅਣਥੱਕ ਮਿਹਨਤ, ਸਬਰ, ਬਿਨਾਂ ਕਾਹਲੀ ਕੀਤੇ ਕੋਈ ਹੀ ਵੈਦ ਇਹਨੂੰ ਬਣਾਉਂਦਾ ਹੈ। 90% ਵੈਦ ਇਹਨੂੰ ਬਣਾਉਂਦੇ ਹੀ ਨਹੀਂ, ਕਿਉਂਕਿ 6 ਮਹੀਨੇ ਰਗੜਾਈ ਦੇ ਸਿਰਹਾਣੇ ਕੌਣ ਬੈਠਦਾ ਹੈ? ਇਸ ਦੀ ਜਿਹੜੀ ਡੁਪਲੀਕੇਸੀ ਬਹੁਤ ਆ, ਇਹਦਾ ਪ੍ਰਚਾਰ ਗਲਤ ਤਰੀਕੇ ਨਾਲ ਕਰਕੇ ਵੇਚਿਆ ਜਾਂਦਾ ਹੈ। ਅਸਲੀ ਵੈਦ ਹੀ ਪਤਾ ਹੈ ਵੀ ਇਹਨੂੰ ਕਿਵੇਂ ਬਣਾਉਂਦਾ ਹੈ। ਇਹ ਬੰਦੇ 'ਚ ਨਵੀਂ ਜਾਨ ਅਤੇ ਉਤਸ਼ਾਹ ਭਰ ਦਿੰਦਾ ਹੈ। ਇਹ ਗੋਲੀ ਦੇ ਰੂਪ 'ਚ ਅਸੀਂ ਦਿੰਦੇ ਹਾਂ ਅਤੇ ਇਹਨੂੰ ਦੇਣ ਤੋਂ ਪਹਿਲਾਂ ਅਸੀਂ ਸਰੀਰ ਦਾ ਸ਼ੁੱਧੀਕਰਨ ਵਾਸਤੇ ਵੀ ਇੱਕ ਕੋਰਸ ਦਿੰਦੇ ਹਾਂ। ਜਿਹੜਾ ਇਹ ਆ, ਜਿਹੜਾ Rasender Chudamani Ras ਆ, ਇਹ ਬੰਦੇ ਨੂੰ ਸੈਕਸ ਕਿੰਗ ਬਣਾ ਦਿੰਦਾ ਹੈ। ਨਮਰਦੀ ਟਾਈਮਿੰਗ, ਤਾਕਤ ਅਤੇ ਜੋਸ਼ ਦੇ ਸਾਰੇ ਰਿਕਾਰਡ ਤੋੜ ਦਿੰਦਾ ਹੈ। ਸਾਰੇ ਸਰੀਰ ਨੂੰ ਤਾਕਤ ਦਿੰਦਾ ਹੈ, ਨਾੜੀ ਤੰਤਰ ਨੂੰ ਤਾਕਤ ਦਿੰਦਾ ਹੈ। ਇਹ ਅਸਲ 'ਚ ਅਮੀਰ ਬੰਦਿਆਂ ਦੀ ਅਤੇ ਰਾਜੇ ਮਹਾਰਾਜੇ ਦੀ ਪਸੰਦ, ਜਿਹੜੀ ਪਸੰਦੀਦਾ ਖੁਰਾਕ ਆ। ਜਿਨ੍ਹਾਂ ਦੇ ਜ਼ਿਆਦਾ ਵਿਆਹ ਹੋਏ ਹੋਏ ਆ ਜਾਂ ਜ਼ਿਆਦਾ ਔਰਤਾਂ ਨਾਲ ਸੰਬੰਧ ਆ, ਉਹ ਜ਼ਿਆਦਾ ਕਰਕੇ ਇਹਨੂੰ ਖਾ ਸਕਦੇ ਨੇ। ਪੂਰੀ ਜਾਣਕਾਰੀ ਲਈ ਤੁਸੀਂ ਪ੍ਰੋਫਾਈਲ ਵਿੱਚ ਅਸੀਂ ਸਾਰੇ ਵੀਡੀਓ ਦਿੱਤੇ ਹੋਏ ਆ, ਉਹ ਚੈੱਕ ਕਰੋ। ਜੇ ਤੁਹਾਨੂੰ ਫੇਰ ਵੀ ਸਮਝ ਨਹੀਂ ਆਉਂਦੀ ਤਾਂ ਫੋਨ ਕਰੋ, ਹਰੇਕ ਤਰ੍ਹਾਂ ਦੀ ਅਸੀਂ ਤਸੱਲੀ ਕਰਾਵਾਂਗੇ। ਪਰ ਅਸਲੀ Rasender Chudamani Ras ਖਰੀਦਣ ਵਾਸਤੇ ਹੀ ਤੁਸੀਂ ਸੰਪਰਕ ਕਰਿਓ। ਆਮ ਗੱਲਾਂ ਵਾਸਤੇ ਸਾਡੇ ਕੋਲ ਟਾਈਮ ਨਹੀਂ। ਬਹੁਤ ਵਧੀਆ ਰਿਜ਼ਲਟ ਆ, ਜ਼ਰੂਰ ਧਿਆਨ ਦਿਓ।